ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਜੰਡਾਲੀ ਖੁਰਦ, ਨੇੜੇ ਅਹਿਮਦਗੜ੍ਹ। ਜਦੋਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੀ ਮਾਲਵੇ ਦੀ ਯਾਤਰਾ ਸਮੇਂ ਜਗੇੜੇ ਤੋਂ ਗੁੱਜਰਵਾਲ ਜਾ ਰਹੇ ਸਨ, ਤਾਂ ਉਹਨਾਂ ਨੇ ਆਪਣੀ ਮੌਜ ਵਿੱਚ ਕਮਾਨ 'ਚੋਂ ਤੀਰ ਛੱਡਿਆ, ਜੋ ਕਿ ਇਸ ਅਸਥਾਨ ਤੇ ਇੱਕ ਹਿਰਨੀ ਦੇ ਢਿੱਡ ਵਿੱਚ ਆ ਕੇ ਲੱਗਿਆ। ਗੁਰੂ ਸਾਹਿਬ ਜੀ ਨੂੰ ਹਿਰਨੀ ਦੇ ਤੀਰ ਲੱਗਣ ਦਾ ਪਤਾ ਲੱਗਿਆ ਤਾਂ ਗੁਰੂ ਸਾਹਿਬ ਜੀ ਆਪ ਇਸ ਅਸਥਾਨ ਤੇ ਆ ਕੇ ਠਹਿਰੇ ਸਨ ਅਤੇ ਜ਼ਖਮੀ ਹਿਰਨੀ ਨੂੰ ਠੀਕ ਕੀਤਾ ਸੀ। ਇਸੇ ਪਵਿੱਤਰ ਅਸਥਾਨ ਤੇ ਵੱਡੇ ਘੱਲੂਘਾਰੇ ਸਮੇਂ, ਜੋ ਕਿ 5 ਫਰਵਰੀ 1762 ਈਸਵੀ ਨੂੰ ਪਿੰਡ ਕੁੱਪ ਅਤੇ ਰਹੀੜੇ ਤੋਂ ਸ਼ੁਰੂ ਹੋਇਆ ਸੀ, ਉਸ ਘੱਲੂਘਾਰੇ ਵਿੱਚ ਇਸ ਜਗ੍ਹਾ ਤੇ ਕਈ ਸਿੰਘ ਸ਼ਹੀਦ ਹੋਏ ਸਨ। ਇਸ ਪਵਿੱਤਰ ਅਸਥਾਨ ਤੇ ਹਰੇਕ ਮਹੀਨੇ ਦੀ 10ਵੀਂ ਅਤੇ ਸੰਗਰਾਂਦ ਮਨਾਈ ਜਾਂਦੀ ਹੈ, ਪਰ ਮਾਘ ਮਹੀਨੇ ਦੀ 10ਵੀਂ ਸ਼ਹੀਦ ਸਿੰਘਾਂ ਦੀ ਪਵਿੱਤਰ ਯਾਦ ਵਿੱਚ ਸੰਗਤਾਂ ਵੱਲੋਂ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਜੀ।